ਚਾਰ ਜਣੇ ਉੱਥੇ ਜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲਾਇਆ ਗਿਆ ਵਾ ਉਹਦੇ ਵਿੱਚ ਚਾਰ ਮੁੱਖ ਨਾਮ ਆ ਗੁਰਮੀਤ ਸਿੰਘ ਬੁਕਨਵਾਲਾ ਬਸੰਤ ਸਿੰਘ ਜਿਹੜਾ ਕਿ ਨੌਜਵਾਨ ਨਾਲ ਹੁੰਦਾ ਸੀ ਇੱਕ ਦੂਜਾ ਦਲਜੀਤ ਸਿੰਘ ਕਲਸੀ ਜਿਹਨਾਂ ਦੇ ਫੰਡਿੰਗ ਦਾ ਮਸਲਾ ਹੈਗਾ ਵਾ ਤੇ ਚੌਥਾ ਨਾਮ ਆ ਬਾਜੇ ਕੇ ਭਗਵੰਤ ਸਿੰਘ ਬਾਜੇ ਕੇ ਜਿੰਨੂੰ ਕੀ ਉਹਦੇ ਪਿੰਡ ਤੋਂ ਰੈਸ਼ ਕੀਤਾ ਗਿਆ ਸੀ ਚਾਰ ਨਾਮ ਆ ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਲਾਇਆ ਗਿਆ ਚਾਰ ਮੈਂਬਰ ਸੀ ਜਿਹੜੇ ਇਹ ਹੁਣ ਦੀ ਤਸਵੀਰ ਵੇਖ ਰਹੇ ਮੁੰਡਾ ਡਰਾਈਵਰ ਸੀ ਉਹਦੇ ਨਾਲ ਜਿਹੜਾ ਸੀ ਤੇ ਚਾਰ ਸਾਥੀ ਸੀ ਅਮਰਤਪਾਲ ਦੇ ਜਿਹੜੇ ਉਹਨਾਂ ਨੂੰ ਕੋਰਟ ਚ ਪੇਸ਼ੀ ਹੋਈ ਆ ਬਾਬੋਕਾਲਾ ਕੋਰਟ ਕੰਪਲੈਕਸ ਦੇ ਵਿੱਚ ਆ ਤੇ ਅੱਜ ਫੇਰ ਉਹਦੇ ਅਮਰਤਪਾਲ ਦੇ ਕੁਝ ਸਾਥੀਆਂ ਨੂੰ ਉੱਥੇ ਲੈ ਕੇ ਆਇਆ ਜਾਣਾ ਸੀ ਪਹਿਲਾਂ ਤਾਂ ਕਿਹਾਸ ਰਹੀਆਂ ਸੀ ਕਿ ਸ਼ੈਦ ਅਮਰਤਪਾਲ ਸਿੰਘ ਦੇ ਚਾਚਾ ਨੇ ਜਿਹਨਾਂ ਨੇ ਸਲੈਂਡਰ ਕੀਤਾ ਉਹ ਹਰਜੀਤ ਸਿੰਘ ਨੇ ਉਹਨੂੰ ਲੈ ਕੇ ਆਇਆ ਜਾਣਾ ਬਾਬੋਕਾਲਾ ਕੋਰਟ ਕੰਪਲੈਕਸ ਦੇ ਵਿੱਚ ਹੁਣੇ 200 ਗੱਡੀਆਂ ਪਹੁੰਚਣ ਵਾਲੀਆਂ ਆ ਵੇਖਦੇ ਆ ਕਿ ਉਹਦੇ ਚਾਚੇ ਹਰਜੀਤ ਸਿੰਘ ਨੂੰ ਲੈ ਕੇ ਆਂਦਾ ਜਾਂਦਾ ਕਿ ਉਹਦੇ ਸਾਥੀਆਂ ਨੂੰ ਇਸ ਟਾਈਮ ਇੱਧਰ ਦੇ ਤਸਵੀਰਾਂ ਤੁਹਾਨੂੰ ਦਿਖਾ ਲਦੇ ਨਾ ਬਾਬੋਕਾਲਾ ਕੋਰਟ ਕੰਪਲੈਕਸ ਦੀਆਂ ਤਸਵੀਰਾਂ ਵਾਏ ਪ੍ਰਸ਼ਾਸਨ ਵੀ ਇੱਥੇ ਲੱਗਾ ਹੈਗਾ ਵਾ ਜਿਵੇਂ ਕਿ ਤੁਸੀਂ ਤਸਵੀਰਾਂ ਵ ਉਹ ਗੱਡੀ ਜਿਹੜੀ ਕਿ ਕੱਲ ਵੀ ਇੱਥੇ ਪਹੁੰਚੀ ਸੀ ਤੇ ਉਹਦੇ ਵਿੱਚ ਸੱਤ ਸਾਥੀਆਂ ਨੂੰ ਇੱਥੇ ਲੈ ਕੇ ਆਂਦਾ ਗਿਆ ਸੀ ਤੇ ਅੱਜ ਵੀ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਕੁਝ ਸਾਥੀਆਂ ਨੂੰ ਜਿਹੜੇ ਕਿ ਤਕਰੀਬਨ 100 ਤੋਂ ਵੱਧ ਦੀ ਗਿਣਤੀ ਦੱਸੀ ਜਾ ਰਹੀ ਆ ਕਿ ਉਹਨਾਂ ਨੂੰ ਅਰੈਸਟ ਕੀਤਾ ਹੋਇਆ ਵਾ ਤੇ ਉਹਨਾਂ ਨੂੰ ਲੈ ਕੇ ਆਂਦਾ ਜਾ ਰਿਹਾ ਵਾ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਇਸ ਟਾਈਮ ਦੇ ਉੱਤੇ ਤੇ ਹੁਣ ਅਦਾਲਤ 'ਚ ਪੇਸ਼ ਕੀਤਾ ਜਾਊਗਾ ਤੇ ਉਹਨਾਂ ਦੇ ਕਿਹੜੇ ਸਾਥੀ ਆ ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਨੇ ਆਪਾਂ ਕਿ ਕਿਹੜੇ-ਕਿਹੜੇ ਸਾਥੀ ਸੀ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਨਾਲ ਪ੍ਰਸ਼ਾਸਨ ਵੀ ਕਿੰਨੇ ਦਿਨ ਦਾ ਪ੍ਰਸ਼ਾਸਨ ਨੂੰ ਬਾਅਦ ਜੁਰਮਾਨਾ ਮਿਲਦਾ ਥੋੜੇ ਸਮੇਂ ਤੱਕ ਪਤਾ ਲੱਗੂਗਾ ਪਰ ਜਿਹੜੀ ਤੁਸੀਂ ਇੱਕ ਤਸਵੀਰ ਵੇਖ ਰਹੇ ਹੋਏ ਜਿਹੜੀਆਂ ਤਸਵੀਰਾਂ ਆ ਇਹਦੇ ਵਿੱਚ ਬਬਕਲਾ ਕੋਰਟ ਕੰਪਲੈਕਸ ਦੇ ਵਿੱਚ ਉਹਨਾਂ ਦੇ ਸਾਥੀਆਂ ਨੂੰ ਪੇਸ਼ ਕੀਤਾ ਜਾਣਾ ਵੈਸ ਟਾਈਮ ਦੇ ਉੱਤੇ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਆ ਪੇਸ਼ੀ ਦੇ ਵਿੱਚ ਇੱਕ ਤਿੰਨ ਸਾਥੀ ਉਹਨਾਂ ਦੇ ਜਿਹੜੇ ਕਿ ਇਸ ਟਾਈਮ ਦੇ ਉੱਤੇ ਚੌਥਾ ਨੌਜਵਾਨ ਤੁਸੀਂ ਵੇਖ ਸਕਦੇ ਹੋ ਜਿਨ੍ਹਾਂ ਨੂੰ ਇਸ ਟਾਈਮ ਦੇ ਉੱਤੇ ਲਿਆਂਦਾ ਗਿਆ ਵਾ ਕੋਰਟ ਦੇ ਵਿੱਚ ਪੇਸ਼ ਕਰਨ ਵਾਸਤੇ ਜਿੱਥੇ ਕਿ ਥੋੜੀ ਦੇਰ ਪਹਿਲਾਂ ਇੱਕ ਵੱਡੀਆਂ ਕਿਆਸਰਾਈਆਂ ਸੀ ਕਿ ਹਰਜੀਤ ਸਿੰਘ ਜਿਨ੍ਹਾਂ ਨੇ ਰਾਤ ਦਾ ਸਰੈਂਡਰ ਕੀਤਾ ਹੋਇਆ ਵਾ ਉਹਨਾਂ ਨੂੰ ਲੈ ਕੇ ਆਉਣਾ ਪਰ ਇਹ ਜਿਹੜੇ 4 ਸ਼ਖਸ ਤੁਹਾਨੂੰ ਦਿਖਾਈ ਦਿੱਤੇ ਸੀ ਉਹਨਾਂ ਦੇ ਵਿੱਚ ਹਰਜੀਤ ਸਿੰਘ ਅਮਰਤਪਾਲ ਸਿੰਘ ਦੇ ਚਾਚਾ ਜੀ ਨੇ ਹੈਗੇ ਤੇ ਬਾਕੀ ਹੋਰ ਨੌਜਵਾਨ ਸੀ ਜਿਹੜੇ ਉਹਨਾਂ ਨੂੰ ਲਿਆਂਦਾ ਗਿਆ ਵਾ ਦੇਖਦੇ ਆਪਾ ਪੁਲਿਸ ਪ੍ਰਸ਼ਾਸਨ ਨੂੰ ਕਿੰਨੇ ਦਿਨ ਦਾ ਅੱਜ ਇਹਨਾਂ ਨੌਜਵਾਨਾਂ ਦਾ ਰਿਮਾਂਡ ਮਿਲਦਾ ਤੇ ਅਗਲੀ ਕਾਰਵਾਈ ਕਿਹੋ ਜੀ ਹੁੰਦੀ ਆ ਇਹ ਤੇ ਹੁਣ ਆਪਾਂ ਸਮਝ ਦੱਸੂਗਾ ਕਿ ਅੱਜ ਅਮਰਤਪਾਲ ਦੇ ਚਾਚੇ ਨੂੰ ਇੱਥੇ ਪੇਸ਼ ਕੀਤਾ ਜਾਊਗਾ ਥੋੜੀ ਜਿਹਾ ਪਹਿਲਾਂ ਜਦੋਂ ਆਪਾਂ ਗੱਲਬਾਤ ਕੀਤੀ ਸੀ ਤੇ ਅਮਰਤਪਾਲ ਸਿੰਘ ਦੇ ਪਾਪਾ ਇੱਥੇ ਪਹੁੰਚੇ ਸੀ ਉਹਨਾਂ ਦੇ ਪ ਉਹ ਤਸਵੀਰ ਤੁਹਾਨੂੰ ਸਾਂਝੀ ਕਰਦੇ ਨੇ ਆ ਸਾਹਮਣੇ ਅਮਰਤ ਭਾਲ ਦੇ ਪਿਤਾ ਜੀ ਜਿਹੜੇ ਕੀ ਇਸ ਟਾਈਮ ਇੱਥੇ ਪਹੁੰਚੇ ਸੀ ਉਹਨਾਂ ਨੇ ਕਹਿ ਦਿੱ ਕਿ ਸਾਨੂੰ ਵੀ ਮੀਡੀਆ ਤੋਂ ਪਤਾ ਲੱਗਾ ਕਿ ਇੱਥੇ ਹਰਜੀਤ ਸਿੰਘ ਨੂੰ ਉਹਨਾਂ ਦੇ ਚਾਚਾ ਜੀ ਨੂੰ ਲੈ ਕੇ ਆਉਣਾ ਵਾ ਤੇ ਉਹ ਕਹਿੰਦੇ ਕਿ ਕੋਸ਼ਿਸ਼ ਕਰਾਂਗੇ ਅਸੀਂ ਉਹਨਾਂ ਨੂੰ ਮਿਲਣ ਦੀ ਪਰ ਹੁਣ ਜਿਹੜਾ ਹੁਣੇ ਜੀ ਤਸਵੀਰ ਆਪਾਂ ਵੇਖ ਰਹੇ ਆ ਉਹ ਤਸਵੀਰ ਦੇ ਵਿੱਚ ਚਾਰ ਨੌਜਵਾਨ ਜਿਹੜੇ ਕਿ ਅਮਰਤਪਾਲ ਸਿੰਘ ਦੇ ਸਾਥੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਨਾਲ ਜਿਹੜੇ ਕਿ ਹੁੰਦੇ ਸੀ ਨੌਜਵਾਨ ਜਿਵੇਂ ਕਿ 7 ਜਣਾਂ ਨੂੰ ਕੱਲ ਕੋਰਟ 'ਚ ਪੇਸ਼ ਕੀਤਾ ਗਿਆ ਸੀ ਤੇ ਅੱਜ 4 ਜਣਾਂ ਨੂੰ ਪੇਸ਼ ਕੀਤਾ ਗਿਆ ਤੇ ਹੁਣੇ-ਹੁਣੇ ਜਿਹੜੇ ਕਿ ਆਈਜੀ ਸਾਹਿਬ ਉਹਨਾਂ ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ ਆ ਤੇ ਜਿਹੜੇ ਅਸਾਮ 'ਚ ਖਾਸ ਕਰਕੇ 4 ਮੈਂਬਰਾਂ ਨੂੰ ਲਜਾਇਆ ਗਿਆ ਵਾ ਉਹਦੇ ਵਿੱਚ ਬਸਰੰਤ ਸਿੰਘ ਦਾ ਨਾਮ ਦੱਸ ਗੁਰਮੀਤ ਸਿੰਘ ਬੁੱਕਣ ਵਾਲਾ ਨਾਮ ਦੱਸਿਆ ਗਿਆ ਵਾ ਤੇ ਇੱਕ ਬਾਜੇ ਕੇ ਜਿਹੜਾ ਕਿ ਪ੍ਰਧਾਨ ਮੰਤਰੀ ਦੇ ਨਾਮ ਨਾਲ ਜਾਣਿਆ ਜਾਂਦਾ ਵਾ ਉਹਦਾ ਨਾਮ ਦੱਸਿਆ ਗਿਆ ਵਾ ਜੇ ਹੁਣੇ ਥੋੜੀ ਦੇਰ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੁੰਦੀ ਆ ਆਈਜੀ ਸੁਖਚੰਨ ਸਿੰਘ ਗਿੱਲ ਜੀ ਉਹ ਪ੍ਰੈਸ ਕਾਨਫਰੰਸ ਕਰਦੇ ਆ ਤੇ ਉਹਦੇ ਵਿੱਚ ਜ਼ਿਕਰ ਕਰਦੇ ਆ ਕਿ ਜਿਹੜਾ ਕਿ ਅਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਅਮਰਤਪਾਲ ਦੇ ਸਾਥੀ ਚਾਰ ਮੈਂਬਰਾਂ ਨੂੰ ਉੱਥੇ ਲੈ ਕੇ ਜਾਇਆ ਗਿਆ ਤੇ ਦਲਜੀਤ ਸਿੰਘ ਕਲਸੀ ਚੌਥਾ ਨਾਮ ਦਲਜੀਤ ਸਿੰਘ ਕਲਸੀ ਦਾ ਵਾ ਕਿਉਂਕਿ ਡਿਬਰੂਗੜ ਜੇਲ੍ਹ ਦੀ ਜਿਹੜੀ ਗੱਲ ਹੋ ਰਹੀ ਹੈ ਡਿਬਰੂਗੜ ਜੇਲ੍ਹ ਦੇ ਵਿੱਚ ਇਹ ਵੀ ਹੁਣੇ ਸੂਤਰਾਂ ਤੋਂ ਇਹ ਵੀ ਪਤਾ ਲੱਗਾ ਕਿ ਹੁਣੇ ਥੋੜੀ ਜਿਹਾ ਪਹਿਲਾਂ ਕੀ ਹੋ ਸਕਦਾ ਵਾ ਕਿ ਅਸਾਮ ਦੀ ਜੇਲ੍ਹ ਡਿਬਰੂਗੜ ਜੇਲਾ ਉੱਥੇ ਉਹਦੇ ਚਾਚੇ ਨੂੰ ਲੈ ਕੇ ਜਾਇਆ ਗਿਆ ਪਰ ਅਜੇ ਤੱਕ ਆਈਜੀ ਸਾਹਿਬਾਨ ਉਹਨਾਂ ਵੱਲੋਂ ਕੋਈ ਵੀ ਇਹੋ ਜੀ ਕੋਈ ਗੱ ਰੂਲਿਆ ਜਿਹਦੇ ਵਿੱਚ ਦਿਲਜੀਤ ਸਿੰਘ ਕਲਸੀ ਉਹਨਾਂ ਉੱਤੇ ਦੱਸਿਆ ਜਾ ਰਿਹਾ ਕਿ ਫੰਡਿੰਗ ਦਾ 35 ਕਰੋੜ ਦੇ ਕਰੀਬ ਕਰਕੇ ਉਹਨਾਂ ਕਿਹਾ ਕਿ ਫੰਡਿੰਗ ਹੋਈ ਆ ਉਹਨਾਂ ਦੇ ਅਕਾਊਂਟ ਦੇ ਵਿੱਚ ਤੇ ਉਹਨਾਂ ਨੂੰ ਉੱਥੇ ਲੈ ਕੇ ਜਾਇਆ ਗਿਆ ਦੂਜਾ ਬਸੰਤ ਸਿੰਘ ਜਿਹੜਾ ਇੱਕ ਨੌਜਵਾਨ ਨਾਲ ਹੁੰਦਾ ਸੀ ਉਹਨੂੰ ਡਿਬਰੂਗੜ੍ਹ ਜੇਲ੍ਹ ਚ ਲਾਇਆ ਗਿਆ ਗਰਮੀਤ ਸਿੰਘ ਬੁੱਕਣਵਾਲ ਤੀਸਰਾ ਸਖ ਸੀ ਗਰਮੀਤ ਸਿੰਘ ਬੁੱਕਣਵਾਲ ਉਹਨਾਂ ਨੂੰ ਵੀ ਉੱਥੇ ਲਾਇਆ ਗਿਆ ਤੇ ਪ੍ਰਧਾਨ ਮੰਤਰੀ ਬਾਜੇਕੇ ਚਾਰ ਨਾਮ ਜਿਹੜੇ ਹੁਣੇ ਥੋੜੀ ਦੇਰ ਪਹਿਲਾਂ ਆਈਜੀ ਸੁਖਚੰਦ ਸਿੰਘ ਗਿੱਲ ਜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਤੇ ਉਹਨਾਂ ਨੇ ਨਾਲ-ਨਾਲੇ ਵੀ ਦੱਸਿਆ ਕਿ ਕਿਹੜੀਆਂ ਕਿਹੜੀਆਂ ਧਰਾਵਾਂ ਲਾਈਆਂ ਗਈਆਂ ਤੇ ਨਾਲ ਨਾਲ ਉਹਨਾਂ ਨੇ ਦੱਸਿਆ ਕਿ ਜਿਹੜੇ ਚਾਰ ਜਣੇ ਉੱਥੇ ਜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲਾਇਆ ਗਿਆ ਵਾ ਉਹਦੇ ਵਿੱਚ ਚਾਰ ਮੁੱਖ ਨਾਮਾ ਗਰਮੀਤ ਸਿੰਘ ਬ ਬਸੰਤ ਸਿੰਘ ਜਿਹੜਾ ਕਿ ਨੌਜਵਾਨ ਨਾਲ ਹੁੰਦਾ ਸੀ ਇੱਕ ਦੂਜਾ ਦਿਲਜੀਤ ਸਿੰਘ ਕਲਸੀ ਜਿਨ੍ਹਾਂ ਦੇ ਫੰਡਿੰਗ ਦਾ ਮਸਲਾ ਹੈਗਾ ਵਾ ਤੇ ਚੌਥਾ ਨਾਮ ਬਾਜੇ ਕੇ ਭਗਵੰਤ ਸਿੰਘ ਬਾਜੇ ਕੇ ਜਿਹਨੂੰ ਕੀ ਉਹਦੇ ਪਿੰਡ ਤੋਂ ਰੈਸ਼ਟ ਕੀਤਾ ਗਿਆ ਸੀ ਚਾਰ ਨਾਮ ਆ ਜਿਨ੍ਹਾਂ ਨੂੰ ਡਿਬਰੂਗੜ ਦੀ ਜੇਲ੍ਹ ਦੇ ਵਿੱਚ ਲਾਇਆ ਗਿਆ ਵੇਖਦੇ ਆ ਇਹ ਕੋਰਟ ਕੰਪਲੈਕਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿੰਨੇ ਕ ਦਿਨ ਤੱਕ ਤੇ ਕਿੰਨੇ ਦਿਨ ਦਾ ਰਮਾਨ ਮਿਲਦਾ ਵਾ ਇਹ ਥੋੜੀ ਦੇਰ ਤੱਕ ਪਤਾ ਲੱਗ ਜੂਗਾ ਪਰ ਇਸ ਟਾਈਮ ਦੇ ਉੱਤੇ ਜਿਹੜਾ ਕਿ ਅਮਰਤਪਾਲ ਦੇ ਪਿਤਾ ਜੀ ਸਟਾਰਟਰ ਸੇਮ ਸਿੰਘ ਵੀ ਉਹ ਵੀ ਇੱਥੇ ਪਹੁੰਚੇ ਹੋਏ ਆ ਤੇ ਉਹਨਾਂ ਦੀ ਵੀ ਕੋਸ਼ਿਸ਼ ਹੈ ਕਿ ਸ਼ੈਨ ਜਾਂ ਨੌਜਵਾਨਾਂ ਨਾਲ ਗੱਲਬਾਤ ਕਰਨ ਦੀ ਜਾਂ ਹੋ ਸਕਦਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲਦੇ ਆ ਕਿੱਧਰ ਕਿਹੜੀ ਗੱਲਬਾਤ ਹੁੰਦੀ ਹੈ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਗੱਲਬਾਤ ਦੇ ਸਾਂਝ ਪਾਵਾਂਗੇ ਪਰ ਹੁਣ ਜਿਹੜੀ ਤਸਵੀਰ ਤੁਸੀਂ ਵੇਖ ਰਹੇ ਹੋ ਅਕਾਲ ਚੰਨ ਦੇ ਮਾਧਿਅਮ ਰਹੀਂ ਇਹ ਬਾਬਾ ਬਕਾਲਾ ਦੇ ਕੋਰਟ ਕੰਪਲੈਕਸ ਦੇ ਵਿੱਚ ਪੇਸ਼ੀ ਦੌਰਾਨ ਚਾਰ ਨੌਜਵਾਨਾਂ ਨੂੰ ਜਨ ਲਿਆਂਦਾ ਗਿਆ ਕੱਲ ਸੱਤ ਨੌਜਵਾਨ ਲਿਆਂਦੇ ਗਏ ਸੀ ਅੱਜ ਚਾਰ ਤੇ ਜੋ ਕਿਆਸ ਰਾਈਆਂ ਸੀ ਜੋ ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਇੱਥੇ ਥੋੜੀ ਦੇਰ ਤੱਕ ਹਰਜੀਤ ਸਿੰਘ ਤੇ ਉਹਦੇ ਅਮਰਤਪਾਲ ਸਿੰਘ ਦੇ ਡਰਾਈਵਰ ਨੂੰ ਲੈ ਕੇ ਆਉਣ ਆਇਆ ਜਾਣਾ ਜਿਹੜਾ ਕਿ ਨੌਜਵਾਨ ਨਾਲ ਹੁੰਦਾ ਸੀ ਪਰ ਉਹਨਾਂ ਦੇ ਵਿੱਚ ਦੋਹਾਂ ਦੇ ਵਿੱਚੋਂ ਕੋਈ ਵੀ ਨਹੀਂ ਸੀ ਤੇ ਸ਼ਾਇਦ ਡਰਾਈਵਰ ਜਿਹੜਾ ਕਿ ਨਾਲ ਨੌਜਵਾਨ ਹੁੰਦਾ ਸੀ ਉਹ ਉਹਦੀ ਤਸਵੀਰ ਕੋਸ਼ਿਸ਼ ਕਰਾਂਗੇ ਆਪਾਂ ਜਾਣਨ ਦੀ ਕਿ ਉਹ ਨਾਲ ਨੌਜਵਾਨ ਹੈਗਾ ਸੀ ਤੇ ਕਿਉਂਕਿ ਹੁਣੇ ਹੀ ਵੀਰ ਕੈਮਰਾਮੈਨਸ ਜਿਹੜੇ ਜਿੰਨੇ ਲਾਗੇ ਹੋ ਗਏ ਕਹਿੰਦੇ ਵੇਖਿਆ ਕਿ ਜਿਹੜਾ ਕਿ ਨਾਲ ਡਰਾਈਵਰ ਸੀ ਉਸ ਨੂੰ ਇੱਥੇ ਕੋਰਟ ਚ ਪੇਸ਼ ਕੀਤਾ ਜਾ ਰਿਹਾ ਦੂਜੇ ਪਾਸੇ ਹਰਜੀਤ ਸਿੰਘ ਜਿਨ੍ਹਾਂ ਨੂੰ ਕੋਰਟ ਚ ਪੇਸ਼ ਕੀਤਾ ਜਾਣਾ ਸੀ ਜਿਨ੍ਹਾਂ ਨੂੰ ਮਿਲਣ ਵਾਸਤੇ ਉਹਨਾਂ ਦੇ ਪਿਤਾ ਜੀ ਨੇ ਕਿਹਾ ਕਿ ਮੈਂ ਮਿਲਣ ਵਾਸਤੇ ਪਹੁੰਚਿਆ ਸੀ ਕਿ ਜੇ ਹਰਜੀਤ ਸਿੰਘ ਨੂੰ ਪੇਸ਼ੀ ਤੇ ਲਿਆਂਦਾ ਜਾਊਗਾ ਤੇ ਕੋਸ਼ਿਸ਼ ਕਰਾਂਗੇ ਉਹਨੂੰ ਮਿਲਣ ਦੀ ਤੇ ਪਰ ਇਸ ਟਾਈਮ ਹਰਜੀਤ ਸਿੰਘ ਉਹਦੇ ਚਾਚਾ ਜੀ ਨੂੰ ਅੰਮ੍ਰਿਤਪਾਲ ਦੇ ਉਹਨੂੰ ਪੇਸ਼ੀ ਦੇਣ ਲਿਆਂਦਾ ਗਿਆ ਚਾਰ ਨੌਜਵਾਨ ਜਿਹੜੇ ਚਾਰ ਡਿਬਰੂਗੜ ਦੀ ਜੇਲ੍ਹ ਦਾ ਉਹਦਾ ਜ਼ਰੂਰ ਆਜੀ ਸਾਹਿਬਾਨ ਨੇ ਸਪਸ਼ਟ ਕਰ ਦਿੱਤਾ ਕਿ ਚਾਰ ਜਿਹੜੇ ਉਹਦੇ ਲੇ ਪਾਸੇ ਡਿਬਰੂਗੜ ਜੇਲ੍ਹ ਦੇ ਵਿੱਚ ਆ ਤੇ ਉਹਨਾਂ ਇਹ ਵੀ ਕਿਹਾ ਕਿ ਫਵਾਹ ਤੋਂ ਸチェਤਰੋ মিডিਆ ਨੂੰ ਖਾਸ ਕਰਕੇ ਉਹਨਾਂ ਕਿਹਾ ਕਿ ਕੋਈ ਵੀ ਉਹ ਜੀ ਖਬਰ ਜਿਹੜੀ ਹੈਗੀ ਆ ਤੱਥਾਂ ਤੋਂ ਆਧਾਰਿਤ ਇਹ ਲਾਕੀ ਆਪਾਂ ਕੀ ਯਰ ਕਹਿ ਦੇਣ ਸੂਤਰਾਂ ਦੇ ਆਧਾਰ ਤੇ ਕਹਿ ਦੇਣੇ ਕੁਝ ਵੀ ਲਾਕੀ ਕੋਈ ਵੀ ਤੱਥਾਂ ਦੇ ਆਧਾਰ ਤੇ ਖਬਰ ਹੋਵੇ ਤਾਂ ਉਹ ਹੀ ਪੇਸ਼ ਕੀਤੀ ਜਾਵੇ ਬਿਨਾ ਇਧਰ ਉਧਰ ਨੂੰ ਲੈ ਕੇ ਖਬਰਾਂ ਨਾ ਪ੍ਰਕਾਸ਼ਿਤ ਕੀਤੀਆਂ ਜਾਣ ਜੋ ਸਚਾਈ ਆ ਪੰਜਾਬ ਦੇ ਹਾਲਾਤਾਂ ਦੇ ਕਿ ਅਜੇ ਤੱਕ ਪੰਜਾਬ ਦੇ ਹਾਲਾਤ ਠੀਕ ਆ ਪਰ ਕੋਈ ਵੀ ਖਬਰ ਹੋਣਾ ਕਿ ਇਹੋ ਜੀ ਨਾ ਪਾਈ ਜਾਵੇ ਹੁਣ ਸਖਾਵੀ ਘਟਨਾ ਨਾ ਵਾਪਰੇ ਕਿਉਂਕਿ ਮੀਡੀਆ ਦੇ ਵਿੱਚ ਜੋ ਖਬਰਾਂ ਆ ਰਹੀਆਂ ਸੀ ਕਿਉਂਕਿ ਪਹਿਲੇ ਦਿਨ ਸ਼ਾਮ ਨੂੰ ਕੁਝ ਮੀਡੀਆ ਨੇ ਕਹਿ ਤਾ ਅਮਰਤਾ ਗ੍ਰਿਫਤਾਰ ਹੋ ਗਿਆ 9 ਵਜੇ ਤੋਂ ਬਾਅਦ ਖਬਰਾਂ ਆ ਗਈਆਂ ਸੀ ਕਿ ਅਮਰਤਪਾਲ ਸਿੰਘ ਦੀ ਗ੍ਰਿਫਤਾਰੀ ਨਹੀਂ ਹੋਈ ਕੱਲ ਦਾ ਫਿਰ ਹੋ ਗਿਆ ਸਰਾਇਆਂ ਸੀ ਕਿ ਕੋਈ ਕਹਿ ਰਿਹਾ ਸੀ ਕਿ ਪਰਿਵਾਰ ਨੇ ਵੀ ਸਪੇਅਰ ਕਹਿ ਦਿੱਤਾ ਸੀ ਦਾਤਾ ਸੇਮ ਸਿੰਘ ਦੇ ਤੋਂ ਘਰ ਚ ਗਏ ਸੀ ਅਸੀਂ ਭਾਈ ਅਮਰਤਪਾਲ ਸਿੰਘ ਦੇ ਉੱਥੇ ਵੀ ਗੱਲਬਾਤ ਹੋਈ ਦਾਤਾ ਰਸੇਪ ਸਿੰਘ ਦੇ ਪਿਤਾ ਜੀ ਨੇ ਉਹਨਾਂ ਨੇ ਵੀ ਕਿਹਾ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਆ ਪਰ ਦੂਜੇ ਪਾਸੇ ਪ੍ਰਸ਼ਾਸ ਉਨ੍ਹਾਂ ਦੀ ਅਜੇ ਗ੍ਰਿਫਤਾਰੀ ਨਹੀਂ ਹੋਈ ਦੂਜੇ ਪਾਸੇ ਅੱਜ ਥੋੜੀ ਦੇਰ ਪਹਿਲਾਂ ਜਿਹੜੇ ਕਿ ਸੁਖਚੰਨ ਸਿੰਘ ਗਿੱਲ ਉਹਨਾਂ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜ਼ਿੰਮੇਵਾਰ ਪਰਸਾਣਾ ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਅਜੇ ਤੱਕ ਅਮਰਤਪਾਲ ਦੀ ਗ੍ਰਿਫਤਾਰੀ ਨਹੀਂ ਹੋਈ ਪਰ ਪਰਿਵਾਰ ਜਰੂਰ ਸ਼ੰਕਾ ਜਤਾ ਰਿਹਾ ਪਰਿਵਾਰ ਨੇ ਇਹ ਸ਼ੰਕਾ ਜਤਾਈ ਆ ਕਿ ਅਮਰਤਪਾਲ ਜਿਹੜਾ ਕਿ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਆ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ ਅਦਾਲਤ ਦੀ ਕਾਰਵਾਈ ਸਮਾਪਤ ਹੋ ਚੁੱਕੀ ਹੈ ਇਸ ਟਾਈਮ ਦੇ ਉੱਤੇ ਤੇ ਜਿਹੜੇ ਚਾਰ ਸਾਥੀ ਸੀ ਉਹਨਾਂ ਨੂੰ ਲੈ ਕੇ ਆਂਦਾ ਗਿਆ ਸੀ ਐਸ ਐਚਓ ਯਾਦਵਿੰਦਰ ਸਿੰਘ ਇਸ ਟਾਈਮ ਤੋਂ ਸਮੂਹ ਤਸਵੀਰ ਚ ਵੇਖ ਸਰ ਚਾਰ ਮੈਂਬਰ ਸੀ ਜਿਹੜੇ ਇਹ ਹੁਣ ਦੀ ਤਸਵੀਰ ਵੇਖ ਰਹੇ ਮੁੰਡਾ ਡਰਾਈਵਰ ਸੀ ਉਹਦੇ ਨਾਲ ਜਿਹੜਾ ਸੀ ਤੇ ਚਾਰ ਸਾਥੀ ਸੀ ਅਮਰਪਾਲ ਦੇ ਜਿਹੜੇ ਉਹਨਾਂ ਨੂੰ ਕੋਰਟ ਚ ਪੇਸ਼ੀ ਹੋਈ ਹੈ ਤੇ ਕੋਰਟ ਚ ਪੇਸ਼ੀ ਤੋਂ ਬਾਅਦ ਵਿੱਚ ਕਿੰਨਾ ਰਿਮਾਨ ਮਿਲਿਆ ਬਈ ਪਰ ਕੋਸ਼ਿਸ਼ ਕਰਦੇ ਆਂ ਗੱਲਬਾਤ ਕਰਨ ਦੀ ਇਹ ਤਸਵੀਰਾਂ ਤੁਸੀਂ ਉਸ ਬੱਸ ਦੀਆਂ ਵੇਖ ਰਹੇ ਹੋ ਜਿਹੜੀ ਬੱਸ ਦੇ ਵਿੱਚ ਇਹਨਾਂ ਚਾਰ ਨੌਜਵਾਨਾਂ ਨੂੰ ਲਿਆਂਦਾ ਗਿਆ ਵਾ ਤੇ ਉਤੋਂ ਬਾਅਦ ਦੇ ਵਿੱਚ ਕੋਰਟ 'ਚ ਪੇਸ਼ ਕੀ ਦਾ ਮਨ ਜੋ ਕੋਰਟ 'ਚ ਪੇਸ਼ੀ ਤੋਂ ਉਪਰੰਤ ਹੁਣ ਉਹਨਾਂ ਨੂੰ ਫੇਰ ਲੈ ਕੇ ਜਾਇਆ ਗਿਆ ਵਾ ਕੋਸ਼ਿਸ਼ ਕਰਦੇ ਆਂ ਪਤਾ ਕਰਨ ਦੀ ਕਿ ਕਿੰਨੇ ਦਿਨ ਦਾ ਪੁਲਿਸ ਰਿਮਾਨ ਮਿਲਿਆ ਇਹਦੀ ਕੋਸ਼ਿਸ਼ ਕਰਦੇ ਆਂ ਜੀ ਕਿੰਨੇ ਦਿਨ ਦਾ ਪੁਲਿਸ ਰਿਮਾਨ ਮਿਲਿਆ ਇਹ ਰੰਗ ਜਿਹੜੇ ਮਾਮਲੇ ਮਾਮਲਾ ਕਾਰਾ ਹੋ ਰਿਹਾ ਸੀ ਪਰ ਬਹੁਤ ਜਨਾਬ ਜਿਹੜੇ ਅਧਿਕਾਰੀ ਜਿਹੜੇ ਨੇ ਉਹ ਜੜੀਆਂ ਗੱਲਾਂ ਇਹਨਾਂ ਦੇ ਇਹ ਜਗ੍ਹਾ ਤੇ ਲਿਜਾਇਆ ਜਾ ਰਿਹਾ ਹੈ ਤਾਂ ਇਸ ਜਗ੍ਹਾ ਦੇ ਉੱਤੇ ਜਿਹੜੇ ਅਧਿਕਾਰੀ ਨੇ ਗੱਲਬਾਤ ਕੀਤੀ ਲਈ ਕ੍ਰੋਸ਼ਣ ਲਾਗੇ ਸਰ ਰਿਮਾਂਡ ਕਿਨੇ ਸਰ ਪੁਲਿਸ ਸੋਰੀ ਰਿਮਾਂਡ ਦਾ ਦੂਸਰ ਕਿਹਦਾ ਨਾਮ ਲਿਆ ਸੀ ਸੋਰੀ ਜੀ ਕੀ ਡਿਟੇਲ ਕਿਸੇ ਕੋਲ ਦਾ ਜੋ ਕਿੰਨੇ ਬੰਦੇ ਨੇ ਇਹਨੇ ਜਦੋਂ ਤੁਸੀਂ ਕੀ ਕਰਦੇ ਹੋ ਕਿ ਕਿੰਨੇ ਬੰਦੇ ਨੇ ਥੋੜਾ ਐਕਚੁਅਲੀ ਮੈਂ ਪਿੱਛੇ ਹੀ ਬਾਈਕ ਉੱਤੇ ਮੈਂ ਵੇਖਿਆ ਨਹੀਂ ਵੀ ਕਿੰਨੇ ਦਿਨ ਦਾ ਰਿਮਾਂਡ ਮਿਲੇ ਮੈਂ ਪਿੱਛੇ ਖੜਾ ਹਾਂ ਪਿੱਛੇ ਖੜਾਈ ਮੈਂ ਤਾਂ ਦੱਸ ਦਿੰਨੇ ਆ ਪੁੱਛ ਕੇ ਦੱਸ ਦਿੰਨੇ ਮੈਂ ਹੁਣੀ ਦੱਸ ਦਿੰਨਾ ਪੁੱਛ ਕੇ ਦੱਸ ਦਿੰਨਾ ਦੱਸਣੇ ਪੁੱਛ ਕੇ ਨਾ ਲਗਾਤਾਰ ਤੁਸੀਂ ਕਿਸੇ ਨੂੰ ਦੇਖੋ ਦੱਸ ਦੇਣਾ ਲਈ 23 ਤਰੀਕਾ ਕਹਿੰਦੇ ਆ 23 ਤਰੀਕਾ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਬਬਕਲਾ ਕੋਰਟ ਕੰਪਲੈਕਸ ਦੀਆਂ ਤਸਵੀਰਾਂ ਵਾਂ ਜਿੱਥੇ ਕਿ ਚਾਰ ਅਮਰਤਪਾਲ ਦੇ ਸਾਥੀਆਂ ਨੂੰ ਲੈ ਕੇ ਆਂਦਾ ਗਿਆ ਸੀ ਤੇ ਉਤੋਂ ਬਾਅਦ ਦੇ ਵਿੱਚ 23 ਤਰੀਕ ਤੱਕ ਦਾ ਜਿਹੜਾ ਕਿ ਪਹਿਲਾਂ ਦੱਸ ਨਹੀਂ ਸੀ ਰਹੇ ਤੇ ਹੁਣੇ ਕੁਝ ਪਤਾ ਲੱਗਾ ਕਿ ਸ਼ਾਇਦ 23 ਤਰੀਕ ਤੱਕ ਦਾ ਪੁਲਿਸ ਰਿਮਾਂਡ ਮਿਲਿਆ ਵਾ ਤਸਵੀਰਾਂ ਬਾਬਾ ਬਕਾਲਾ ਕੋਰਟ ਕੰਪਲੈਕਸ ਦੀਆਂ ਵਾਂ ਜਿੱਥੇ ਕਿ ਚਾਰ ਅਮਰਤਪਾਲ ਦੇ ਸਾਥੀਆਂ ਨੂੰ ਹੁਣ ਲੈ ਕੇ ਆਂਦਾ ਗਿਆ ਸੀ ਉਹਨਾਂ ਦਾ ਰਿਮਾਂਡ ਮਿਲਿਆ ਬਾਅਦ 23 ਤਰੀਕ ਤੱਕ ਕਿਉਂਕਿ ਕੱਲ ਦੇ ਜਿਹੜੇ ਕਿ 7 ਨੌਜਵਾਨ ਲਿਆਂਦੇ ਗਏ ਸੀ ਇੱਥੇ 7 ਸਾਥੀਆਂ ਨੂੰ ਉਹਨਾਂ ਨੂੰ 23 ਤਰੀਕ ਤੱਕ ਰਿਮਾਨ ਸੀ 4 ਦਿਨ ਦਾ ਤੇ ਅੱਜ ਵੀ ਸਮਝ ਸੁਣਨ ਤੇ ਇਹੀ ਹੈ ਕਿ ਜਿਹੜਾ ਕਿ ਹੁਣ ਤੱਕ ਰਿਮਾਨ ਮਿਲਿਆ ਵਾ ਉਹ ਵੀ 23 ਤਰੀਕ ਦਾ ਰਿਮਾਨ ਦਾ 3 ਦਿਨ ਦਾ ਸ਼ਾਇਦ ਇਹਨਾਂ ਰਿਮਾਨ ਮਿਲਿਆ ਵਾ ਅਮਰਤਪਾਲ ਦੇ ਸੱਤ ਸਾਥੀ ਪਹਿਲੋਂ ਲਿਆਂਦੇ ਗਏ ਸੀ ਉਸ ਤੋਂ ਬਾਅਦ ਚਾਰ ਅੱਜ ਲਿਆਂਦੇ ਗਏ ਆ ਤੇ ਚਾਰ ਜਿਹੜੇ ਕੀ ਇਸ ਟਾਈਮ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਚਾਰ ਨਾਮ ਜਿਹੜੇ ਸੀ ਉਹ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਲੈ ਕੇ ਆਏ ਆ ਤੇ ਹਰਜੀਤ ਸਿੰਘ ਉਹਦੇ ਚਾਚਾ ਜੀ ਜਿਹੜੇ ਸੀ ਉਹਨਾਂ ਨੂੰ ਪਤਾ ਲੱਗਾ ਸੀ ਕਿ ਇੱਥੇ ਲੈਂਦਾ ਜਾਣਾ ਵਾ ਪਰ ਇੱਥੇ ਨਹੀਂ ਲਿਆਂਦਾ ਗਿਆ ਤੇ ਸ਼ਾਇਦ ਜੋ ਕੰਸੂਆਂ ਲੱਗ ਰਹੀਆਂ ਜੋ ਸੂਤਰ ਦੱਸ ਰਹੇ ਆ ਉਥੇ ਇਹ ਪਤਾ ਲੱਗਦਾ ਕਿ ਸ਼ਾਇਦ ਉਹਨਾਂ ਨੇ ਉਧਰ ਡਬਰੀਗੋੜ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਵਾ ਇਧਰ ਪੰਜਾਬ ਦੀਆਂ ਜੇਲਾਂ ਦੇ ਵਿੱਚ ਇਹ ਨੌਜਵਾਨ ਰਿਮਾਂਡ ਤੋਂ ਬਾਅਦ ਚ ਹੋਣਗੇ ਪਰ ਜਿਹੜੇ ਚਾਰ ਮੇਨ ਸ਼ਖਸ ਜਿਵੇਂ ਆਪਾਂ ਗੱਲ ਕਰੀਏ ਬਸੰਤ ਸਿੰਘ ਦੀ ਦੂਜੇ ਪਾਸੇ ਆਪਾਂ ਗੁਰਮੀਤ ਸਿੰਘ ਬੁੱਕਣਵਾਲ ਜਿਹੜੇ ਕਿ ਪ੍ਰਧਾਨ ਮੰਤਰੀ ਦੇ ਨਾਮ ਦੇ ਨਾਲ ਜਾਣਦੇ ਆ ਭਗਵੰਤ ਸਿੰਘ ਬਾਜੇ ਕੇ ਇਹਨਾਂ ਨੂੰ ਉਧਰਲੇ ਪਾਸੇ ਜਿਹੜਾ ਕਿ ਡੀਬ੍ਰੂਗੜ ਉਸ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਵਾ ਇਹ ਬੱਬਕਾਲਾ ਕੋਰਟ ਕੰਪਲੈਕਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਬੱਬਕਾਲੇ ਤੋਂ ਜੋੜ ਰਹੇ ਹਾਂ ਤੁਹਾਨੂੰ ਕੋਰਟ ਕੰਪਲੈਕਸ ਦੀਆਂ ਤਸਵੀਰਾਂ